ਅੱਜ ਸਵੇਰੇ ਇੱਕ ਇਨਫੋਰਮੇਸ਼ਨ ਮਿਲੀ bsf ਵੱਲੋਂ ਕਿ ਪਿੰਡ ਠੇਠਰਕਿਆਂ ਦੇ ਲਾਗੇ ਇੱਕ ਡਰੋਨ ਜਿਹੜਾ ਕਿ ਤਾਰੋਂ ਪਾਰ ਆਣ ਕੇ ਡਿੱਗਾ ਵਾ, ਜਿਸ ਸੰਬੰਧੀ bsf ਤੇ ਪੰਜਾਬ ਪੁਲਿਸ ਦੀ ਸਾਂਝੀ ਟੀਮ ਨੇ ਸਰਚ ਅਭਿਆਨ ਕੀਤਾ ਵਾ। ਦੌਰਾਨੇ ਸਰਚ ਇਹ ਜਿਹੜਾ ਡਰੋਨ ਹੈ, ਇਕਬਾਲ ਮਸੀਹ ਪੁੱਤਰ ਹੀਰਾ ਮਸੀਹ ਵਾਸੀ ਠੇਠਰ ਕੇ ਦੇ ਘਰ ਦੇ ਨਜ਼ਦੀਕ ਤੋਂ ਬਰਾਮਦ ਹੋਇਆ ਵਾ। ਤੇ ਜਿਹੜਾ ਡਰੋਨ ਹੈ, ਇਹ ਟੁੱਟਾ ਭੱਜਾ ਸੀ ਤੇ ਇਹਦੇ ਉੱਤੇ ਜਿਹੜਾ DJI ਲਿਖਿਆ ਵਾ ਤੇ ਇਹ ਪਾਕਿਸਤਾਨ ਤੋਂ ਬਰਾਮਦ ਪਾਰੋਂ ਆਇਆ ਵਾ, ਜਿਸ ਸੰਬੰਧੀ ਏਅਰਕ੍ਰਾਫਟ ਤਹਿਤ ਮੁਕੱਦਮਾ ਦਰਜ ਕਰਕੇ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ।
ਸਰ, ਇਸ ਦੇ ਨਾਲ ਕੋਈ ਨਸ਼ੇ ਦੀ ਖੇਪ ਵਗੈਰਾ ਵੀ ਆਈ ਹੈ?
ਇਹਦੇ ਨਾਲ ਉਹ ਕੋਈ ਚੀਜ਼ ਬਰਾਮਦ ਨਹੀਂ ਹੋਈ, ਪਰ ਫਿਰ ਵੀ bsf ਜਿਹੜੀ ਹੈ ਉਹਦੇ ਬਾਰੇ ਸਰਚ ਕਰ ਰਹੀ ਹੈ।
ਸਰ, ਕੀ ਕਾਰਵਾਈ ਕੀਤੀ ਗਈ ਹੁਣ ਤੱਕ?
ਉਹ ਅਸਾਂ ਮੁਕੱਦਮਾ ਦਰਜ ਕਰਕੇ ਤੇ ਫਿਰ ਇਹਦੇ ਤੇ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਆ ਤੇ bsf ਦੇ ਨਾਲ ਉਹ ਸਰਚ ਕੀਤੀ ਜਾ ਰਹੀ ਹੈ।
ਸਰ, ਕੋਈ ਨਾਮਜ਼ਦ ਵੀ ਹੋਇਆ ਬੰਦਾ ਕਿ?
ਨੇ ਨਾਮਲੂਮ ਵਿਅਕਤੀਆਂ ਦੇ ਉੱਤੇ ਪਰਚਾ ਦਰਜ ਹੋਇਆ। ਅੱਜ ਸਵੇਰੇ ਇੱਕ ਇਨਫੋਰਮੇਸ਼ਨ ਮਿਲੀ bsf ਵੱਲੋਂ ਕਿ ਪਿੰਡ ਠੇਠਰਕਿਆਂ ਦੇ ਲਾਗੇ ਇੱਕ ਡਰੋਨ ਜਿਹੜਾ ਕਿ ਤਾਰੋਂ ਪਾਰ ਆਣ ਕੇ ਡਿੱਗਾ ਵਾ, ਜਿਸ ਸੰਬੰਧੀ bsf ਤੇ ਪੰਜਾਬ ਪੁਲਿਸ ਦੀ ਸਾਂਝੀ ਟੀਮ ਨੇ ਸਰਚ ਅਭਿਆਨ ਕੀਤਾ ਵਾ। ਦੌਰਾਨੇ ਸਰਚ ਇਹ ਜਿਹੜਾ ਡਰੋਨ ਹੈ, ਇਕਬਾਲ ਮਸੀਹ ਪੁੱਤਰ ਹੀਰਾ ਮਸੀਹ ਵਾਸੀ ਠੇਠਰ ਕੇ ਦੇ ਘਰ ਦੇ ਨਜ਼ਦੀਕ ਤੋਂ ਬਰਾਮਦ ਹੋਇਆ ਵਾ। ਤੇ ਜਿਹੜਾ ਡਰੋਨ ਹੈ, ਇਹ ਟੁੱਟਾ ਭੱਜਾ ਸੀ ਤੇ ਇਹਦੇ ਉੱਤੇ ਜਿਹੜਾ DJI ਲਿਖਿਆ ਵਾ ਤੇ ਇਹ ਪਾਕਿਸਤਾਨ ਤੋਂ ਬਰਾਮਦ ਪਾਰੋਂ ਆਇਆ ਵਾ, ਜਿਸ ਸੰਬੰਧੀ ਏਅਰਕ੍ਰਾਫਟ ਤਹਿਤ ਮੁਕੱਦਮਾ ਦਰਜ ਕਰਕੇ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ।
ਸਰ, ਇਸ ਦੇ ਨਾਲ ਕੋਈ ਨਸ਼ੇ ਦੀ ਖੇਪ ਵਗੈਰਾ ਵੀ ਆਈ ਹੈ?
ਇਹਦੇ ਨਾਲ ਉਹ ਕੋਈ ਚੀਜ਼ ਬਰਾਮਦ ਨਹੀਂ ਹੋਈ, ਪਰ ਫਿਰ ਵੀ bsf ਜਿਹੜੀ ਹੈ ਉਹਦੇ ਬਾਰੇ ਸਰਚ ਕਰ ਰਹੀ ਹੈ।
ਸਰ, ਕੀ ਕਾਰਵਾਈ ਕੀਤੀ ਗਈ ਹੁਣ ਤੱਕ?
ਉਹ ਅਸਾਂ ਮੁਕੱਦਮਾ ਦਰਜ ਕਰਕੇ ਤੇ ਫਿਰ ਇਹਦੇ ਤੇ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਆ ਤੇ bsf ਦੇ ਨਾਲ ਉਹ ਸਰਚ ਕੀਤੀ ਜਾ ਰਹੀ ਹੈ।
ਸਰ, ਕੋਈ ਨਾਮਜ਼ਦ ਵੀ ਹੋਇਆ ਬੰਦਾ ਕਿ?
ਨੇ ਨਾਮਲੂਮ ਵਿਅਕਤੀਆਂ ਦੇ ਉੱਤੇ ਪਰਚਾ ਦਰਜ ਹੋਇਆ।